ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਵੀਰ ਜੀ ਤੁਹਾਡਾ?
ਦੀਦਾਰ ਖਾਨ।
ਇਹ ਕਿਹੜੀ ਜਗ੍ਹਾ ਤੋਂ ਆਏ ਆ?
ਨਾਲਾਗੜ੍ਹ ਢਾਂਗ ਉੱਪਰਲੀ ਤੋਂ ਜੀ।
ਓਕੇ, ਠੀਕ ਆ। ਤੁਹਾਨੂੰ ਕੀ ਸਮੱਸਿਆ ਹੈ ਤੁਹਾਨੂੰ?
ਡਿਸਕ ਦੀ ਪ੍ਰੋਬਲਮ ਸੀ ਜੀ।
ਕਿੰਨੇ ਸਾਲ ਹੋ ਗਏ?
5-7, 5-6 ਸਾਲ ਹੋ ਗਏ ਜੀ ਲਗਾਤਾਰ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਤੁਸੀਂ?
ਪਹਿਲਾਂ ਨਾਲਾਗੜ੍ਹ ਤੋਂ ਖਾਧੀ, ਰਾਜਪੁਰੇ ਤੋਂ, ਬਥੇਰੀ ਜਗ੍ਹਾ ਤੋਂ ਖਾਧੀ ਹੈ, ਰੋਪੜ ਤੋਂ ਵੀ ਖਾਧੀ ਆ।
ਅੱਛਾ ਜੀ, ਉੱਥੋਂ ਆਰਾਮ ਨਹੀਂ ਆਇਆ?
ਨਹੀਂ, ਆਰਾਮ ਹੁੰਦਾ ਸੀ ਤਾਂ ਥੋੜਾ ਬਹੁਤਾ ਹੁੰਦਾ ਸੀ, ਇੰਨਾ ਫਰਕ ਨਹੀਂ ਪੈਂਦਾ ਸੀ ਜਿੰਨਾ ਉਰੇ ਤੋਂ ਪਿਆ।
ਅੱਛਾ, ਇੱਥੇ ਹੁਣ ਗੁਰੂ ਨਾਨਕ ਚੈਰਿਟੀ ਡਿਸਪੈਂਸਰੀ ਬੋਰਡਿੰਗ ਰੂਟ ਵੇ ਪਹੁੰਚੇ ਤੁਸੀਂ?
ਹਾਂਜੀ।
ਕਿੰਨੀ ਵਾਰੀ ਦਵਾਈ ਲੈਣ ਆਏ?
ਉਰੇ ਹਜੇ ਤੱਕ 4 ਵਜੇ ਦਵਾਈ ਲੈਣ ਆਇਆ।
ਚਾਰ ਵਾਰੀ, ਠੀਕ ਹੈ ਜੀ।
ਫਰਕ ਤਾਂ ਪਹਿਲੀ ਵਾਰੀ ਪੈ ਗਿਆ ਸੀ ਪੂਰੀ ਤਰ੍ਹਾਂ।
ਅੱਛਾ, ਠੀਕ ਹੈ ਜੀ।
ਪਰ ਕੰਮਾਂ ਕਾਰਾਂ ਕਰਕੇ ਕੰਮ ਕਰਦੇ ਰਹਿੰਦੇ ਲਗਾਤਾਰ ਤਾਂ ਫੇਰ ਦਰਦ ਹੋ ਜਾਂਦਾ ਸੀ, ਪਰ ਹੁਣ ਫਰਕ ਹੈ ਲਗਾਤਾਰ।
ਤੁਹਾਨੂੰ 100 ਚੋਂ ਕਿੰਨੇ ਪਰਸੈਂਟ ਆਰਾਮ ਆ ਗਿਆ ਤੁਹਾਨੂੰ?
100 ਚੋਂ 90% ਫਰਕ ਹੈ ਜੀ ਹੁਣ।
ਫਰਕ ਆ ਗਿਆ।
ਹਾਂਜੀ।
ਤੇ ਤੁਸੀਂ ਸੰਗਤਾਂ ਨੂੰ ਕੀ ਅਪੀਲ ਕਰੋਗੇ?
ਵੀ ਇੱਥੇ ਆਓ ਤੇ ਜਿਹਦੀ ਕੋਈ ਪੁਰਾਣੀ ਤੋਂ ਪੁਰਾਣੀ ਪ੍ਰੋਬਲਮ ਹੈ, ਉਰੇ ਆ ਕੇ ਸੋਲਵ ਹੁੰਦੀ ਹੈ।
ਠੀਕ ਹੈ। ਠੀਕ ਹੈ ਜੀ, ਗੁਰੂ ਸਾਹਿਬ ਕਿਰਪਾ ਕਰ ਰਹੇ ਨਾ।
ਹਾਂਜੀ ਹਾਂਜੀ।
ਚਲੋ ਠੀਕ ਹੈ, ਧੰਨਵਾਦ ਜੀ।
ਠੀਕ ਹੈ, ਓਕੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।